ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਅੱਜ ਫਸਟ ਟਾਈਮ ਆਏ ਹੋ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਪਿਆਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਜਿਹੜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਨੇ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ, ਪਲੀਜ਼ ਤੁਸੀਂ ਮੇਰੇ ਚੈਨਲ ਨੂੰ, ਆਪਣੀ ਛੋਟੀ ਭੈਣ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਪਲੀਜ਼ ਕਰਕੇ ਜਾਣਾ। ਤੇ ਨਾਲ ਦੀ ਨਾਲ ਜੀ ਇੱਕ ਇਨਫੋਰਮੇਸ਼ਨ ਦੇਣੀ ਸੀਗੀ ਕਿ ਮੈਂ ਹਜੇ ਕੁਝ ਟਾਈਮ ਇੱਦਾਂ ਹੀ ਆਪਾਂ ਵੀਡੀਓ ਬਣਾਵਾਂਗੇ ਵੌਇਸ ਰਿਕਾਰਡਿੰਗ ਕਰਕੇ, because ਹਜੇ ਮੇਰਾ ਮਾਈਕ ਨਹੀਂ ਆਇਆ ਤੇ ਹਜੇ ਥੋੜ੍ਹਾ ਟਾਈਮ ਲੱਗੂਗਾ ਮੇਰਾ। ਜਦੋਂ ਮਾਈਕ ਆਊਗਾ ਫਿਰ ਮੈਂ ਕੰਟੀਨਿਊਸਲੀ ਜਿਵੇਂ ਆਪਾਂ ਪਹਿਲਾਂ ਮੈਂ ਵੀਡੀਓ ਬਣਾਉਂਦੀ ਸੀ ਨਾ, ਫਿਰ ਮੈਂ ਉੱਦਾਂ ਹੀ ਬਣਾਇਆ ਕਰੂੰਗੀ ਬਾਏ ਫੇਸ, because ਮੈਨੂੰ ਕਈ ਵਾਰੀ ਨਾ ਇੱਦਾਂ ਮੈਸੇਜ ਵੀ ਆਉਂਦੇ ਨੇ ਕਈ, ਯਾਨੀ ਮੇਰੇ ਭੈਣ ਭਰਾਵਾਂ ਦੇ, ਤੇ ਉਹਨਾਂ ਦਾ ਕਹਿਣਾ ਹੁੰਦਾ ਕਿ ਦੀਦੀ ਤੁਹਾਡੀ ਵੌਇਸ ਥੋੜ੍ਹੀ ਗੂੰਜਦੀ ਆ ਰੂਮ ਦੇ ਵਿੱਚ। ਸੋ ਇਹਦਾ ਰੀਜ਼ਨ ਆ ਕਿ ਮੇਰੇ ਕੋਲ ਹਜੇ ਮਾਈਕ ਨਹੀਂ ਆ, ਤੇ ਜਿੱਦਣ ਆਪਣਾ ਮਾਈਕ ਆ ਗਿਆ ਥੋੜ੍ਹੇ ਦਿਨਾਂ ਤੱਕ ਤੇ ਆਪਾਂ ਫਿਰ ਉਸੇ ਤਰ੍ਹਾਂ ਵੀਡੀਓਜ਼ ਬਣਾਵਾਂਗੇ। ਸੋ ਉਨੀ ਦੇਰ ਤੁਸੀਂ ਇੱਦਾਂ ਵੀਡੀਓਜ਼ ਨੂੰ ਪਲੀਜ਼ ਤੁਸੀਂ ਪਿਆਰ ਦਿਓ ਜਿਵੇਂ ਤੁਸੀਂ ਬਾਕੀ ਵੀਡੀਓਜ਼ ਨੂੰ ਮੇਰੇ ਦਿੰਦੇ ਹੋ। ਤੇ ਲੋ ਜੀ, ਹੁਣ ਵੀਡੀਓ ਕਰਦੇ ਹਾਂ ਸਟਾਰਟ। ਜਿਵੇਂ ਕਿ ਆਪਾਂ ਅਕਸਰ sukhmanisahibji ਦੀ ਪੰਕਤੀ ਪੜ੍ਹਦੇ ਹੁੰਨੇ ਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। waheguru ਪਰਮੇਸ਼ਵਰ ਦਾ ਨਾਂ ਸੁੱਖਾਂ ਦੀ ਮਣੀ ਹੈ। gurbani ਸੁੱਖ ਦੇਣ ਵਾਲੀ ਹੈ, ਪਰ ਇਸ ਦਾ ਵਾਸ ਕਿੱਥੇ ਹੁੰਦਾ ਹੈ? ਭਗਤ ਜਨਾ ਕੇ ਮਨ ਬਿਸਰਾਮ। ਇਸ ਦਾ ਟਿਕਾਣਾ ਭਗਤਾਂ ਦੇ ਹਿਰਦੇ ਵਿੱਚ ਆ, ਜਿਹੜੇ ਇਹਨੂੰ ਕਦੇ ਵਿਸਾਰਦੇ ਨਹੀਂ, ਜਿਹੜੇ ਰੱਬ ਨੂੰ ਕਦੇ ਭੁੱਲਦੇ ਨਹੀਂ। sukhmanisahibji ਦੀ ਬਾਣੀ ਵਿੱਚ ਇੰਨੀ ਸ਼ਕਤੀ ਆ, ਬਾਬਾ ਨੰਦ ਸਿੰਘ ਜੀ ਦਾ ਬਚਨ ਆ ਕਿ ਇਹ ਸਾਡੇ ਕਰਮ ਵੀ ਬਦਲ ਸਕਦੀ ਆ। ਜਿਹੜੀ ਦਾਤ ਸਾਡੇ ਕਰਮਾਂ ਵਿੱਚ ਨਹੀਂ ਵੀ ਲਿਖੀ ਨਾ, ਉਹ ਵੀ ਸਾਨੂੰ ਮਿਲ ਜਾਂਦੀ ਆ। ਇੰਨੀ ਮਹਾਨਤਾ ਇਸ ਬਾਣੀ ਦੀ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਤੇ ਤਰਸ ਕੀਤਾ ਤੇ ਇਸ ਬਾਣੀ ਨੂੰ ਸਾਡੀ ਝੋਲੀ ਵਿੱਚ ਪਾਤਾ। ਪੂਰੀ ਬਾਣੀ ਪੜ੍ਹ ਲਈਏ, ਵਿਚਾਰ ਕਰ ਲਈਏ, ਬਹੁਤ ਕਿਸਮਤ ਵਾਲੀ ਗੱਲ ਹੈ ਜੀ ਆਪਣੇ ਲਈ। ਪਰ ਇਹ ਬਾਣੀ ਦਾ ਇੱਕ ਇੱਕ ਅੱਖਰ ਬੜਾ ਹੀ ਕੀਮਤੀ ਆ। ਇੱਕ ਕਥਾ ਹੈ ਜੀ, ਕਿਸੇ ਦੇ ਘਰ ਜਦੋਂ ਮਹਾਂਪੁਰਖਾਂ ਨੇ ਦੱਸਿਆ ਕਿ ਇੱਕ ਵਾਰ ਇੱਕ ਪਿੰਗਲਾ ਲੜਕਾ ਪੈਦਾ ਹੋ ਗਿਆ ਸੋ ਜੀ ਜਿਹੜਾ ਉਹ ਲੜਕਾ ਸੀਗਾ ਪਿੰਗਲਾ ਹੋਣ ਕਰਕੇ, ਸੋ ਉਹ ਆਪਣੇ ਕੋਈ ਵੀ ਹੈ ਨਾ ਕੰਮਕਾਰ, ਤੁਹਾਨੂੰ ਪਤਾ ਪਿੰਗਲਾ ਇੱਕ ਪਰਸਨ ਜਿਹੜਾ ਹੁੰਦਾ ਉਹ ਆਪਣੇ ਕੰਮਕਾਰ ਖੁਦ ਨਹੀਂ ਕਰ ਸਕਦਾ, ਉਹ ਡਿਪੈਂਡ ਹੁੰਦਾ ਹੈ ਦੂਸਰੇ ਤੇ, ਹੈ ਨਾ। ਸੋ ਉਹਦੇ ਘਰ ਦੇ ਉਹਦੇ ਸਾਰੇ ਹੈ ਨਾ ਜੋ ਵੀ ਕੰਮ ਵਗੈਰਾ ਸੀਗੇ ਉਸ ਪਿੰਗਲੇ ਲੜਕੇ ਦੇ, ਤੇ ਸਾਰੇ ਜੀ ਉਹੀ ਕਰਦੇ ਸੀਗੇ। ਤੇ ਇੱਦਾਂ ਹੀ ਜੀ ਕੀ ਹੁੰਦਾ, ਇੱਕ ਦਿਨ ਉਹਨਾਂ ਦੇ ਘਰ ਰਿਸ਼ਤੇਦਾਰ ਆਏ ਹੁੰਦੇ ਨੇ ਤੇ ਲੜਕੇ ਦੀ ਜਿਹੜੀ ਉਮਰ ਆ ਉਹ 10-12 ਸਾਲ ਦੀ ਹੋ ਚੁੱਕੀ ਹੁੰਦੀ ਆ। ਤੇ ਜੀ ਚਲੋ ਇਹਦੀ ਘਰ ਦੇ ਗੱਲ ਕਰਦੇ ਨੇ ਉਹਨਾਂ ਦੇ ਨਾਲ, ਤੇ ਰਿਸ਼ਤੇਦਾਰ ਕਹਿੰਦੇ ਨੇ ਕਿ ਬਹੁਤ ਹੀ ਔਖਾ ਵਾ ਇੱਦਾਂ ਹੈ ਨਾ ਤੁਹਾਨੂੰ, ਕਿ ਇਹ ਪਿੰਗਲਾ ਆ, ਜਿਵੇਂ ਤੁਸੀਂ ਇੱਕ ਬੰਨੋਗਿਰੀ ਹੋਈ ਪਈ ਆ ਤੁਹਾਨੂੰ, ਤੇ ਤੁਹਾਨੂੰ ਬਹੁਤ ਔਖਾ ਇੱਦਾਂ ਇਸ ਬੱਚੇ ਦੇ ਨਾਲ। ਤੇ ਇੱਦਾਂ ਹੀ ਫਿਰ ਜੀ ਉਹਦੇ ਘਰ ਦੇ ਰਿਪਲਾਈ ਦਿੰਦੇ ਨੇ, ਕਹਿੰਦੇ ਹਾਂਜੀ ਸਾਡਾ ਆਉਣਾ ਜਾਣਾ ਵੀ ਔਖਾ ਹੋ ਜਾਂਦਾ ਕਿਤੇ, ਕਿ ਸਾਨੂੰ ਸਾਰੇ ਇਹਦੇ ਕੰਮ ਸਾਨੂੰ ਕਰਨੇ ਪੈਂਦੇ ਨੇ, ਕਿ ਯਾਨੀ ਬਹੁਤ ਹੀ ਯਾਨੀ ਮੁਸ਼ਕਿਲ ਹੋ ਜਾਂਦੀ ਆ ਕਿ ਇਹ ਸਾਰੇ ਕੰਮਾਂ 'ਤੇ ਸਾਡੇ 'ਤੇ ਡਿਪੈਂਡ ਆ ਤੇ ਅਸੀਂ ਹੀ ਇਹਦੇ ਕੰਮ ਕਰਦੇ ਹਾਂ। ਸੋ ਜਿਹੜਾ ਉਹ ਲੜਕਾ ਹੁੰਦਾ ਜੀ ਉਹ ਸਾਰੀ ਗੱਲ ਸੁਣਦਾ ਹੁੰਦਾ, ਤੇ ਜਿਹੜਾ ਉਹ ਪਿੰਗਲਾ ਲੜਕਾ ਹੁੰਦਾ ਉਹ ਥੋੜ੍ਹਾ ਅਧਿਆਤਮਿਕ ਵਿਚਾਰਾਂ ਵਾਲਾ ਹੁੰਦਾ ਹੈ ਜੀ। ਤੇ ਉਹ ਉਹਨਾਂ ਨੂੰ ਜਵਾਬ ਦਿੰਦਾ ਆ ਜੀ ਆਪਣੇ ਘਰਦਿਆਂ ਨੂੰ ਕਿ ਤੁਸੀਂ ਕੌਣ ਹੁੰਦੇ ਹੋ ਮੇਰੇ ਕੰਮ ਕਰਨ ਵਾਲੇ, ਕਿ ਪਰਮਾਤਮਾ ਹੀ ਆ ਜੋ ਮੇਰੇ ਸਾਰੇ ਕੰਮ ਕਰਦਾ ਆ, ਕਿ ਕੋਈ ਵੀ ਕਿਸੇ ਦਾ ਕੰਮ ਨਹੀਂ ਕਰ ਸਕਦਾ, ਕਿ ਪਰਮਾਤਮਾ ਹੀ ਆ ਜੋ ਵੀ ਕੁਛ ਕਰਦਾ ਆ। ਸੋ ਜੀ ਇਹ ਗੱਲ ਸੁਣ ਕੇ ਨਾ ਜਿਹੜੇ ਘਰ ਦੇ ਆ ਥੋੜ੍ਹੇ ਹਉਮੈ 'ਚ ਆ ਜਾਂਦੇ ਨੇ, ਤੇ ਉਹ ਕਾਫੀ ਯਾਨੀ ਇਸ ਗੱਲ ਨੂੰ ਹੈ ਨਾ ਥੋੜ੍ਹੀ ਗੁੱਸੇ ਹੁੰਦੇ ਨੇ ਕਿ ਇੱਦਾਂ ਤੂੰ ਕਿਵੇਂ ਕਹਿ ਸਕਦਾ ਕਿ ਅਸੀਂ ਸਾਰਾ ਦਿਨ ਤਾਂ ਤੇਰੇ ਅੱਗੇ ਪਿੱਛੇ ਫਿਰਦੇ ਹਾਂ, ਕਿ ਅਸੀਂ ਤੇਰੇ ਕੰਮ ਕਰਦੇ ਹਾਂ, ਕਿ ਅਸੀਂ ਕਿਤੇ ਆਪਣੇ ਕੰਮ ਵੀ ਛੱਡ ਦਿੰਦੇ ਹਾਂ ਤੇਰੇ ਕੰਮਾਂ ਲਈ, ਤੇ ਉੱਪਰੋਂ ਤੂੰ ਕਹਿੰਦਾ ਅਸੀਂ ਤੇਰੇ ਕੰਮ ਨਹੀਂ ਕਰਦੇ, ਪਰਮਾਤਮਾ ਤੇਰੇ ਕੰਮ ਕਰਦਾ। ਸੋ ਜੀ ਫਿਰ ਕੀ ਹੁੰਦਾ ਵਾ, ਜਿਹੜੇ ਉਹ ਘਰ ਦੇ ਹੁੰਦੇ ਆ ਉਹ ਈਰਖਾ 'ਚ ਆ ਕੇ, ਗੁੱਸੇ 'ਚ ਆ ਕੇ, ਹਉਮੈ 'ਚ ਆ ਕੇ ਉਸ ਨੂੰ ਇੱਕ ਜੰਗਲ 'ਚ ਛੱਡ ਆਉਂਦੇ ਆ। ਤੇ ਜੰਗਲ ਜਦੋਂ ਛੱਡ ਕੇ ਆਉਂਦੇ ਨੇ ਤੇ ਉਸ ਨੂੰ ਕਹਿੰਦੇ ਆ ਕਿ ਹੁਣ ਦੇਖਦੇ ਆ ਕਿ ਕਿਹੜਾ ਪਰਮਾਤਮਾ ਤੈਨੂੰ ਸਾਂਭਦਾ। ਜਿਹੜੇ ਉਹ ਘਰ ਦੇ ਹੁੰਦੇ ਆ ਨਾ ਉਹਦੇ ਥੋੜ੍ਹੇ ਨਾਸਤਿਕ ਵਿਚਾਰਾਂ ਵਾਲੇ ਹੁੰਦੇ ਆ। ਤੇ ਜਿਹੜਾ ਉਹ ਲੜਕਾ ਹੁੰਦਾ ਜੀ ਉਹ ਥੋੜ੍ਹਾ ਜਿਵੇਂ ਅਧਿਆਤਮਿਕ ਪ੍ਰਭੂ ਨੂੰ ਬਹੁਤ ਮੰਨਦਾ। ਸੋ ਜੀ ਲਾ ਲਓ ਪਿਛਲੇ ਜਨਮ ਦਾ ਜਿਵੇਂ ਕੋਈ ਹੈ ਨਾ ਉਹਦਾ ਚਲੋ ਹੋਊਗੀ ਵਿਚਾਰੇ ਦੇ ਕੋਈ ਕਰਮ ਤੇ ਉਹ ਇਸ ਜਨਮ 'ਚ ਪਿੰਗਲਾ, ਪਰ ਜਿਹੜੀ ਉਹਦੀ ਰੁਚੀ ਹੁੰਦੀ ਆ ਉਹ ਯਾਨੀ ਪ੍ਰਭੂ ਵੱਲ ਹੁੰਦੀ ਆ। ਪਰ ਜਿਹੜੇ ਘਰ ਦੇ ਉਸ ਤੋਂ ਉਲਟ ਹੁੰਦੇ ਨੇ ਤੇ ਉਹ ਜੀ ਉਸ ਦੀ ਗੱਲ ਸੁਣ ਕੇ ਉਸ ਨੂੰ ਜੰਗਲ 'ਚ ਛੱਡ ਆਉਂਦੇ ਨੇ। ਤੇ ਉਹ ਵੀ ਇਸ ਗੱਲ ਦਾ ਕੋਈ ਯਾਨੀ ਗੁੱਸਾ ਨਹੀਂ ਕਰਦਾ ਕਿ ਮੈਨੂੰ ਇਹ ਜੰਗਲ 'ਚ ਛੱਡ ਗਏ, ਕਿਉਂਕਿ ਉਸ ਨੂੰ ਆਪਣੇ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਹੁੰਦਾ ਆ।
ਤੇ ਉਹ ਸੋਚਦਾ ਜੀ ਕੋਈ ਗੱਲ ਨਹੀਂ, ਪਰਮਾਤਮਾ ਦੇ ਭਾਣੇ 'ਚ ਰਹਿਣਾ, ਜਿਹੜੇ ਮਰਜ਼ੀ ਹਾਲਾਤ ਹੋਣ। ਤੇ ਉਹ ਸੋਚਦਾ ਕਿ ਪਰਮਾਤਮਾ ਨੇ ਅੱਜ ਤੱਕ ਮੈਨੂੰ ਸਾਂਭਿਆ ਤੇ ਇੱਥੇ ਵੀ ਉਹੀ ਸਾਂਭੂਗਾ। ਸੋ ਜੀ ਉਹ ਕੀ ਕਰਦਾ ਵਾ, ਉਹ ਬੈਠ ਕੇ ਪ੍ਰਭੂ ਦੀ ਭਗਤੀ 'ਚ ਲੀਨ ਹੋ ਜਾਂਦਾ ਆ, ਪਰਮਾਤਮਾ ਦੀ ਭਗਤੀ ਕਰਨ ਬੈਠ ਜਾਂਦਾ ਜੀ ਇੱਕ ਦਰਖਤ ਦੇ ਲਾਗੇ। ਸੋ ਕੀ ਹੁੰਦਾ ਜੀ, ਇੱਕ ਦਿਨ ਉੱਥੋਂ ਇੱਕ ਦੇਵਤਾ ਲੰਘ ਰਹੇ ਹੁੰਦੇ ਆ, ਦੇਵਤਾ ਦੇ ਰੂਪ ਦਾ ਇੱਕ ਇਨਸਾਨ ਹੁੰਦਾ, ਉਹ ਲੰਘ ਰਿਹਾ ਹੁੰਦਾ ਤੇ ਉਹ ਪਿੰਗਲੇ ਲੜਕੇ ਨੂੰ ਜਦੋਂ ਦੇਖਦਾ, ਭਗਤੀ ਕਰਦਾ ਤੇ ਬਹੁਤ ਪ੍ਰਸੰਨ ਹੁੰਦਾ ਜੀ ਦੇਖ ਕੇ। ਤੇ ਜਿਹੜਾ ਉਹ ਦੇਵਤਾ ਹੁੰਦਾ ਉਸ ਲੜਕੇ ਨੂੰ ਕਹਿੰਦਾ ਆ, ਜਿਹੜਾ ਪਿੰਗਲਾ ਹੁੰਦਾ, ਕਿ ਮੈਂ ਤੇਰੇ ਤੋਂ ਬਹੁਤ ਪ੍ਰਸੰਨ ਆ ਤੇ ਮੈਂ ਤੈਨੂੰ ਕੁਛ ਦੇਣਾ ਚਾਹੁੰਦਾ ਆ। ਤੇ ਜੀ ਪਿੰਗਲਾ ਲੜਕਾ ਉਹਨਾਂ ਨੂੰ ਫਿਰ ਕੁਐਸਚਨ ਪੁੱਛਦਾ ਆ ਕਿ ਤੁਸੀਂ ਮੈਨੂੰ ਕੀ ਦੇਣਾ ਚਾਹੁੰਦੇ ਹੋ, ਤੁਸੀਂ ਮੈਨੂੰ ਆਪਣੇ ਵੱਲੋਂ ਕੁਝ ਦਓਗੇ ਜਾਂ ਮੇਰੇ ਕਰਮਾਂ ਚੋਂ ਮੈਨੂੰ ਦਓਗੇ? ਤੇ ਜਿਹੜਾ ਦੇਵਦੂਤ ਹੁੰਦਾ ਜੀ ਉਹ ਜਵਾਬ ਦਿੰਦਾ ਆ ਕਿ ਮੈਂ ਕੌਣ ਹੁੰਨਾ ਤੁਹਾਨੂੰ ਕੁਝ ਦੇਣ ਵਾਲਾ, ਕਿ ਮੈਂ ਤੁਹਾਨੂੰ ਆਪਣੇ ਵੱਲੋਂ ਤਾਂ ਕੁਝ ਨਹੀਂ ਦੇ ਸਕਦਾ, ਕਿ ਮੈਂ ਤੁਹਾਨੂੰ ਤੁਹਾਡੇ ਕਰਮਾਂ ਚੋਂ ਹੀ ਦੇ ਸਕਦਾ ਕੁਝ। ਤੇ ਫਿਰ ਜੀ ਜਿਹੜਾ ਪਿੰਗਲਾ ਲੜਕਾ ਹੁੰਦਾ ਆ ਉਹ ਕਹਿੰਦਾ ਆ ਜੀ ਕਿ ਮੈਨੂੰ ਤੁਸੀਂ ਜੇ ਮੇਰੇ ਕਰਮਾਂ ਚੋਂ ਹੀ ਦੇਣਾ ਫਿਰ ਕੀ ਫਾਇਦਾ, ਕਿਉਂਕਿ ਜੋ ਮੇਰੇ ਕਰਮਾਂ 'ਚ ਲਿਖਿਆ ਉਹ ਤਾਂ ਮੈਨੂੰ ਮਿਲ ਹੀ ਜਾਣਾ ਟਾਈਮ ਆਉਣ ਤੇ। ਤੁਸੀਂ ਮੈਨੂੰ ਕੁਛ ਇੱਦਾਂ ਦਾ ਦਿਓ ਜੋ ਮੇਰੇ ਕਰਮਾਂ 'ਚ ਨਹੀਂ ਆ ਤੇ ਮੇਰੇ ਲਈ ਵਧੀਆ ਵੀ ਹੋਵੇ, ਤੁਸੀਂ ਆਪਣੇ ਵੱਲੋਂ ਕੁਛ ਦਿਓ ਮੈਨੂੰ, ਤੇ ਜੋ ਮੇਰੇ ਕਰਮਾਂ 'ਚ ਆ ਉਹ ਤਾਂ ਮੈਨੂੰ ਪਰਮਾਤਮਾ ਨੇ ਦੇ ਹੀ ਦੇਣਾ। ਤੇ ਜੀ ਫਿਰ ਜਿਹੜਾ ਦੇਵਦੂਤ ਹੁੰਦੇ ਆ ਉਹ ਉਹਨਾਂ ਨੂੰ ਕਹਿੰਦੇ ਨੇ, ਵਾਹਿਗੁਰੂ ਜੀ ਹੀ ਨੇ ਕਿ ਜੋ ਬੰਦੇ ਨੂੰ ਉਹਨਾਂ ਦੇ ਜੋ ਕਰਮਾਂ ਵਿੱਚ ਨਹੀਂ ਵੀ ਲਿਖਿਆ ਹੁੰਦਾ ਉਹ ਦੇ ਸਕਦੇ ਨੇ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਉਹਨਾਂ ਦਾ ਭਜਨ ਸਿਮਰਨ ਕਰਦੇ ਹਾਂ, ਸੋ ਇੱਕ ਵਾਹਿਗੁਰੂ ਜੀ ਹੀ ਨੇ ਕਿ ਜੋ ਬੰਦੇ ਨੂੰ ਉਹ ਵੀ ਦੇ ਸਕਦੇ ਆ ਜੋ ਉਹਦੇ ਕਰਮਾਂ 'ਚ ਨਹੀਂ ਲਿਖਿਆ ਹੁੰਦਾ। ਸੋ ਦੇਵਦੂਤ ਉਹਨਾਂ ਨੂੰ ਕਹਿ ਕੇ ਜਾਂਦੇ ਨੇ ਕਿ ਤੂੰ sukhmanisahibji ਦੀ ਬਾਣੀ ਪੜ੍ਹਿਆ ਕਰ, ਸੋ ਜਿਸ ਕਰਕੇ ਵਾਹਿਗੁਰੂ ਜੀ ਤੁਹਾਨੂੰ ਉਹ ਵੀ ਦੇ ਦੇਣਗੇ ਜੋ ਤੁਹਾਡੇ ਕਰਮਾਂ 'ਚ ਨਹੀਂ ਲਿਖਿਆ। ਸੋ ਜੀ ਉਹ ਕੀ ਕਰਦੇ ਨੇ, ਉਹ ਦੇਵਦੂਤ ਉਹਨਾਂ ਨੂੰ sukhmanisahibji ਦੀ ਪੰਕਤੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ, ਤੇ ਕਹਿੰਦੇ ਨੇ ਕਿ ਤੁਸੀਂ ਇਹ ਜਿਹੜੀ ਪੰਕਤੀ ਦਾ ਪਾਠ ਕਰਿਆ ਕਰੋ, ਇਹਦਾ ਜਾਪ ਕਰਿਆ ਕਰੋ, ਕਿ ਇਸ ਪੰਕਤੀ ਦੇ ਜਾਪ ਦੇ ਵਿੱਚ ਇੰਨੀ ਕੀ ਸ਼ਕਤੀ ਆ ਕਿ ਤੁਸੀਂ ਜਦੋਂ ਇਸ ਦਾ ਜਾਪ ਕਰੋਗੇ ਨਾ ਕਿ ਤੁਹਾਨੂੰ ਉਹ ਸਾਰਾ ਕੁਝ ਮਿਲੂਗਾ ਜੋ ਤੁਹਾਡੇ ਕਰਮਾਂ 'ਚ ਵੀ ਨਹੀਂ ਲਿਖਿਆ ਪਰਮਾਤਮਾ ਨੇ। ਸੋ ਜੀ ਦੇਵਤਾ ਇਦਾਂ ਕਹਿ ਕੇ ਅਸ਼ੀਰਵਾਦ ਦੇ ਕੇ ਪਿੰਗਲੇ ਲੜਕੇ ਨੂੰ ਉੱਥੋਂ ਚਲੇ ਜਾਂਦੇ ਨੇ। ਤੇ ਫਿਰ ਜੀ ਪਿੰਗਲਾ ਲੜਕਾ ਸਵੇਰ ਸ਼ਾਮ ਹਰ ਵੇਲੇ ਜੀ ਉਹੀ ਜਿਹੜੀ ਪੰਕਤੀ ਦਾ ਜਾਪ ਕਰਦਾ ਆ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੋ ਜੀ ਜਦੋਂ ਜਾਪ ਕਰਦਾ ਕਰਦਾ ਇਹਦੇ ਮਹੀਨੇ ਬੀਤ ਜਾਂਦੇ ਨੇ। ਸੋ ਜੀ ਫਿਰ ਕੀ ਹੁੰਦਾ ਆ ਕਿ ਇੰਨੀ ਯਾਨੀ ਕਿਰਪਾ ਹੁੰਦੀ ਆ ਗੁਰੂ ਅਰਜਨ ਦੇਵ ਜੀ ਦੀ, ਤੇ ਤੁਸੀਂ ਦੇਖਿਓ ਜੀ ਉਹਦੇ ਜਿਹੜੇ ਘਰ ਦੇ ਆ ਉਹਨਾਂ ਨੂੰ ਵਾਪਸ ਲੈਣ ਆਉਂਦੇ ਨੇ, ਜਿਹੜਾ ਉਹ ਲੜਕਾ ਹੁੰਦਾ ਪਿੰਗਲਾ, ਉਹ ਗੁਰਮੁਖ ਬਣ ਜਾਂਦਾ ਆ, ਗੁਰਮੁਖ ਬਣ ਜਾਂਦਾ। ਸੋ ਜਿਹੜੇ ਲੋਕ ਹੁੰਦੇ ਆ ਉਹਦੀ ਸੇਵਾ ਦੇ ਵਿੱਚ ਆਉਣ ਲੱਗ ਜਾਂਦੇ ਆ, ਤੇ ਉਹਦੇ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਉਹ ਵੀ ਉਹਨੂੰ ਵਾਪਸ ਘਰ ਲੈ ਜਾਂਦੇ ਆ, ਆਪਣੀ ਗਲਤੀ ਮੰਨਦੇ ਨੇ। ਸੋ ਜੀ ਉਹਦੀ ਬਹੁਤ ਸੇਵਾ ਹੁੰਦੀ ਆ ਤੇ ਬਹੁਤ ਯਾਨੀ ਉਹਦਾ ਆਦਰ ਸਤਿਕਾਰ ਉਹਦੇ ਜਿਹੜਾ ਉਹਦਾ ਪਿੰਡ ਹੁੰਦਾ ਵਾ ਉੱਤੇ, ਜਿਹੜਾ ਉਹਦੇ ਪਿੰਡ 'ਚ ਉਹਦਾ ਆਦਰ ਸਤਿਕਾਰ ਬਹੁਤ ਹੀ ਵੱਧ ਜਾਂਦਾ ਆ ਜੀ। ਸਾਰੇ ਹਮੇਸ਼ਾ ਉਸ ਲੜਕੇ ਦੀ ਸੇਵਾ 'ਚ ਹਾਜ਼ਰ ਰਹਿੰਦੇ ਨੇ, ਉਹਦਾ ਬਹੁਤ ਮਾਣ ਸਤਿਕਾਰ ਹੁੰਦਾ। ਤੇ ਇਦਾਂ ਹੀ ਆ ਜੀ ਜਿਹੜੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਤੁਸੀਂ ਸੋਚੋ ਜੇ ਇੱਕ ਪੰਕਤੀ ਦੇ ਵਿੱਚ ਇੰਨੀ ਸ਼ਕਤੀ ਆ ਕਿ ਜਦੋਂ ਆਪਾਂ ਸੰਪੂਰਨ sukhmanisahibji ਦਾ ਪਾਠ ਕਰਾਂਗੇ ਤੇ ਫਿਰ waheguru ਜੀ ਆਪਾਂ ਨੂੰ ਕਿਹੜੀਆਂ-ਕਿਹੜੀਆਂ ਦਾਤਾਂ ਦੇ ਸਕਦੇ ਆ, ਆਪਾਂ ਆਪਣੇ ਸੁਪਨੇ 'ਚ ਵੀ ਸੋਚ ਨਹੀਂ ਸਕਦੇ। ਤੇ ਮੈਂ ਤੁਹਾਨੂੰ ਅਕਸਰ ਇਹ ਵੀ ਕਹਿੰਦੀ ਹੁੰਨੀ ਆ ਹਮੇਸ਼ਾ ਵੀ ਕਿ ਤੁਸੀਂ sukhmanisahibji ਦਾ ਪਾਠ ਕਰਿਆ ਕਰੋ, ਇੱਕ ਪਾਠ ਡੇਲੀ ਕਰਿਆ ਕਰੋ। nitnem ਟਾਈਮ ਜੇ ਨਹੀਂ ਟਾਈਮ ਲੱਗਦਾ ਦਿਨ ਦੇ ਵਿੱਚ ਕਰ ਲਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਘਰੇ ਹੁੰਦੀਆਂ ਵਾ, ਤੁਸੀਂ ਘਰ ਬੈਠ ਕੇ ਜਦੋਂ ਫ੍ਰੀ ਹੁੰਨੇ ਆ ਕੰਮਕਾਰ ਤੋਂ ਤੇ ਤੁਸੀਂ sukhmanisahibji ਦਾ ਪਾਠ ਜ਼ਰੂਰ ਕਰਿਆ ਕਰੋ। 1 ਘੰਟਾ ਲੱਗਦਾ ਆ, ਪਰ ਉਹ 1 ਘੰਟੇ ਨੇ ਮੈਨੂੰ, ਮੈਂ ਤੁਹਾਨੂੰ ਸ਼ੋਰ ਹੋ ਕੇ ਕਹਿੰਦੀ ਆ, 1 ਘੰਟਾ ਦਿੱਤਾ ਹੋਇਆ ਪਰਮਾਤਮਾ ਨੇ ਤੁਹਾਡੀ ਲਾਈਫ ਦੇ ਕਿੰਨਾ ਕੁ ਯਾਨੀ ਪਤਾ ਨਹੀਂ ਕਿੰਨੇ ਕੁ ਘੰਟੇ ਸਵਾਰ ਦੇਣੇ ਆ ਜੇ 1 ਘੰਟਾ ਤੁਸੀਂ ਉਹਨਾਂ ਨੂੰ ਦਿੰਨੇ ਹੋ। ਸੋ ਪਤਾ ਨਹੀਂ waheguru ਜੀ ਨੇ ਕਿੰਨਾ ਕੁ ਵਧੀਆ ਟਾਈਮ ਲੈ ਕੇ ਆਉਣਾ ਤੁਹਾਡੀ ਫੈਮਿਲੀ ਲਈ। ਸੋ sukhmanisahibji ਦਾ ਪਾਠ ਜ਼ਰੂਰ ਕਰਿਆ ਕਰੋ। ਕਹਿਣ ਦਾ ਭਾਵ ਇਹ ਆ ਕਿ sukhmanisahibji ਦੀ ਜੋ ਬਾਣੀ ਆ ਯਾਨੀ ਇਹ ਮੱਥੇ ਦੇ ਲੇਖ ਬਦਲ ਦਿੰਦੀ ਆ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਦੇ ਜਿਹੜੇ ਸਿੱਖ ਹੁੰਦੇ ਆ ਨਾ, ਉਹਨਾਂ ਦੀਆਂ ਜਿਹੜੀਆਂ ਰੇਖਾਵਾਂ ਹੱਥਾਂ ਜਾਂ ਮੱਥੇ ਤੇ ਨਹੀਂ ਹੁੰਦੀਆਂ, ਉਹ ਪਰਮਾਤਮਾ, ਉਹ waheguru ਜੀ ਦੇ ਹੱਥ 'ਚ ਹੁੰਦੀਆਂ ਵਾ। ਜਿਹੜੇ ਸਿੱਖ ਹੁੰਦੇ ਆ ਉਹਨਾਂ ਦੇ ਪਿਆਰੇ ਹੁੰਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਜਿੰਨਾ ਵੀ ਧੰਨ ਕਹੀਏ ਥੋੜਾ ਆ, ਇੰਨੀ ਬਖਸ਼ੀਸ਼ ਭਰੀ ਆ ਉਹਨਾਂ ਦੀ ਬਾਣੀ ਸੁਖਮਨੀ ਸਾਹਿਬ 'ਚ, ਜੋ ਦਾਤ ਕਰਮਾਂ ਵਿੱਚ ਨਹੀਂ ਵੀ ਲਿਖੀ ਉਹ ਵੀ ਪ੍ਰਾਪਤ ਹੋ ਜਾਂਦੀ ਆ, ਪਰ ਲੋੜ ਆ ਭਰੋਸੇ ਨਾਲ, ਸਿਦਕ ਨਾਲ ਸੁਖਮਨੀ ਸਾਹਿਬ ਜੀ ਦਾ ਲੜ ਫੜਨ ਦੀ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਜਾਣ ਤੋਂ ਪਹਿਲਾਂ ਜੀ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ।
ਓਕੇ ਜੀ, ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ।